ਯੋਧੇ, ਕੀ ਬਣਿਆ ਓਏ? ਕਮਰਾ ਢਾਹ ਤਾ ਤੇਰਾ? ਕੋਈ ਨਾ, ਦੂਜਾ ਬਣਾ ਕੇ ਦਿੰਦੇ ਤੈਨੂੰ। ਹਾਂਜੀ, ਕੀ ਹਾਲ ਆ ਭਰਾਵੋ? ਯੋਧੇ ਨੂੰ ਸ਼ਿਫਟ ਕਰਤਾ ਅੱਜ ਨਵੇਂ ਫਾਰਮ 'ਚ, ਪਹਿਲੇ ਕਮਰੇ 'ਚ। ਇਹਦਾ ਕਮਰਾ ਚੱਕਤਾ, ਉੱਥੇ ਹੁਣ ਦੋ ਕਮਰੇ ਬਣਾਉਣੇ ਆ, ਇਹਦਾ ਤੇ ਸ਼ੇਰੇ ਦਾ। ਰਹਿ ਪਓ ਇਕੱਠੇ। ਇਹ ਕੀ ਗੱਲ ਬਈ, ਕੀ ਗੱਲ ਬਈ? ਇਹਨਾਂ ਦੇ ਕਮਰੇ ਬਣ ਜਾਣੇ ਆ ਉੱਥੇ, ਇਸੇ ਸ਼ੇਪ 'ਚ, ਐਲ ਸ਼ੇਪ 'ਚ ਬਣਾ ਦਾਂਗੇ। ਤੇ ਰਿੰਗ ਦੀ ਤਿਆਰੀ ਕਰਤੀ ਅੱਜ, ਦੋ ਰਿੰਗ ਬਣਾਉਣੇ ਨੇ ਅੱਧੇ ਅੱਧੇ ਕਿੱਲੇ ਦੇ। ਹੋ ਸਕਦਾ ਅੱਧੇ ਕਿੱਲੇ ਤੋਂ ਵੀ ਗਾਹਾਂ ਲੰਘਾ ਦਈਏ ਸੂਈ, ਕੋਈ ਪਤਾ ਨਹੀਂ ਸੰਗਤਾਂ ਦਾ ਕਿੱਧਰ ਨੂੰ ਕੀ ਕਹਿ ਦੇਣ। ਪੂਰੇ ਜੰਗੀ ਪੱਧਰ ਤੇ ਕੰਮ ਸ਼ੁਰੂ ਕੀਤਾ ਹੋਇਆ, ਜੰਗੀ ਪੱਧਰ ਤੇ। ਯੋਧਾ ਪਹਿਲੇ ਕਮਰੇ 'ਚ, ਫਿਰ ਆਹ ਰੋਜ਼ ਵਾਲੀ ਵਛੇਰੀ, ਇਹ 70 ਇੰਚ ਦੀ ਹੈ ਰੋਜ਼।
ਉਹ ਜ਼ਿਆਦੇ ਚੰਬਾ।
ਆ ਦੋਨੇ ਸੁੰਦਰੀ ਮੁੰਦਰੀ ਹੁਣੀ। ਆ 68 ਇੰਚ ਵਾਲੀ ਨੁਕਰੀ। ਹੁਣ ਐ ਨਾ ਕਿ ਉਹ ਵੀ ਨੀਵੀਂ ਜਿਹੀ ਖੜੀ ਕਰਕੇ ਲੱਗਦੀ ਹੈ ਭਰਾਵੋ, ਇਹ ਵੱਡੀ ਬਹੁਤ ਹੈ। ਆ ਮਤ ਬੱਚੇ ਕਰਕੇ ਕਰਦੀ ਥੋੜਾ ਜਿਹਾ, ਊਂ ਤਾਂ ਸਿਆਣੀ ਹੈ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਇਹ ਆਪ ਅਲਬੰਦ ਦੀ ਹੈ।
ਅੱਜ ਦੀ ਵੀਡੀਓ ਭਰਾਵੋ ਇੰਨੀ ਕੁ ਟੁੱਟੀ ਫੁੱਟੀ ਜੀ, ਕਰਿਓ ਮਨਜ਼ੂਰ। ਹੁਣ ਨਾ 5-7 ਦਿਨ ਥੋੜਾ ਜਿਹਾ ਕੰਮ ਰਹੂਗਾ ਖਿੱਚ 'ਚ, ਤਾਂ ਕਰਕੇ ਥੋੜੇ ਜਿਹੇ ਬਿਜ਼ੀ ਆ। ਬਾਕੀ ਜਿਹੜੀ ਵੀ ਅਪਡੇਟ ਹੋਊ ਤੁਹਾਨੂੰ ਦਿੰਦੇ ਰਹਾਂਗੇ, ਕਿਉਂਕਿ ਤਿਆਰੀ ਚੱਲ ਰਹੀ ਹੈ।